ਇੱਕ ਵਾਰ ਦੀ ਗੱਲ ਹੈ, ਕਿਸਮਤ ਅਤੇ ਪੈਸੇ ਦੀ ਆਪਸ ਵਿੱਚ ਬਹਿਸਬਾਜ਼ੀ ਸ਼ੁਰੂ ਹੋ ਗਈ। ਕਿਸਮਤ ਕਹਿੰਦੀ, ਮੈਂ ਵੱਡੀ ਹਾਂ। ਪੈਸਾ ਕਹਿੰਦਾ, ਮੈਂ ਵੱਡਾ ਹਾਂ। ਪੈਸਾ ਕਹਿੰਦਾ, ਮੈਂ ਜਿਸ ਕੋਲ ਨਹੀਂ ਹੁੰਦਾ ਉਹਦੇ ਪੱਲੇ ਕੱਖ ਨਹੀਂ ਰਹਿੰਦਾ, ਉਹਨੂੰ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈਂਦੀਆਂ ਨੇ, ਇਸ ਕਰਕੇ ਮੈਂ ਵੱਡਾ ਹਾਂ। ਕਿਸਮਤ ਕਹਿੰਦੀ, ਜਿਹਦੇ ਪਾਸ ਮੈਂ ਨਹੀਂ ਹੁੰਦੀ ਲੋਕ ਉਹਦੀ ਇੱਜ਼ਤ ਨਹੀਂ ਕਰਦੇ, ਉਹਦੀ ਜ਼ਿੰਦਗੀ ਤਬਾਹ ਹੋ ਜਾਂਦੀ ਹੈ। ਆਪਸ ਵਿੱਚ ਬਹਿਸਣ ਤੋਂ ਬਾਅਦ ਉਹ ਕਹਿਣ ਲੱਗੇ, ਆਪਾਂ ਇਸ ਤਰ੍ਹਾਂ ਫੈਸਲੇ ਤੇ ਨਹੀਂ ਪੁੱਜ ਸਕਦੇ, ਸਾਡੇ ਵਿੱਚੋਂ ਸਭ ਤੋਂ ਚੰਗਾ ਕੌਣ ਹੈ? ਆਪਾਂ ਇੰਜ ਕਰਦੇ ਹਾਂ, ਇੱਥੇ ਨੇੜੇ ਕੋਈ ਸੰਤ ਰਹਿੰਦੇ ਹਨ, ਉਹਨਾਂ ਦੇ ਕੋਲ ਜਾਂਦੇ ਹਾਂ, ਆਪਣੀ ਸਮੱਸਿਆ ਉਹਨੂੰ ਜਾ ਕੇ ਦੱਸਦੇ ਹਾਂ। ਕਿਸਮਤ ਤੇ ਪੈਸਾ ਦੋਨੋਂ ਜਾਣੇ ਉੱਥੇ ਚਲੇ ਗਏ। ਸੰਤ ਜੀ ਨੂੰ ਆਪਣੇ ਬਾਰੇ ਦੱਸਿਆ ਕਿ ਸਾਡੇ ਵਿੱਚੋਂ ਵੱਡਾ ਕੌਣ ਹੈ, ਤੁਸੀਂ ਫੈਸਲਾ ਕਰੋ। ਉਹ ਸੰਤ ਜੀ ਕਹਿੰਦੇ ਕਿ ਮੈਂ ਵੀ ਕਿਸੇ ਫੈਸਲੇ ਤੇ ਨਹੀਂ ਪਹੁੰਚ ਸਕਦਾ, ਮੇਰੇ ਉਸਤਾਦ, ਮੇਰੇ ਗੁਰੂ ਜੀ ਪਹਾੜਾਂ ਵਿੱਚ ਰਹਿੰਦੇ ਹਨ, ਮਹਾਰਿਸ਼ੀ ਜੀ ਹਨ, ਉਹਨਾਂ ਕੋਲ ਆਪਾਂ ਚੱਲਦੇ ਹਾਂ। ਜਦੋਂ ਉੱਥੇ ਪਹੁੰਚੇ ਪਹਾੜਾਂ ਵਿੱਚ, ਉਹਨਾਂ ਨੂੰ ਵੀ ਇਹੀ ਸਵਾਲ ਰੱਖਿਆ ਕਿ ਕਿਸਮਤ ਵੱਡੀ ਕਿ ਪੈਸਾ ਵੱਡਾ ਹੈ। ਉਹ ਸੰਤ ਮਹਾਰਿਸ਼ੀ ਜੀ ਕਹਿਣ ਲੱਗੇ ਕਿ ਇਸ ਤਰ੍ਹਾਂ ਕਰਦੇ ਹਾਂ, ਆਪਾਂ ਚਾਰੇ ਜਾਣੇ ਕੋਈ ਰੂਪ ਬਣਾਈਏ ਸਾਧੂਆਂ ਦਾ ਤੇ ਚੱਲਦੇ ਹਾਂ ਆਪਾਂ ਇੱਥੇ ਦੇ ਇੱਕ ਨਗਰ ਵਿੱਚ, ਆਪਣੇ ਆਪ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਕਿਸਮਤ ਵੱਡੀ ਹੈ ਕਿ ਪੈਸਾ ਵੱਡਾ ਹੈ। ਉਹਨਾਂ ਨੇ ਫਿਰ ਸੰਤ ਜੀ ਦੀ ਗੱਲ ਮੰਨ ਲਈ, ਸਾਧੂਆਂ ਵਾਲਾ ਭੇਸ ਬਣਾ ਲਿਆ ਤੇ ਪਹੁੰਚ ਗਏ ਇੱਕ ਨਗਰ ਦੇ ਵਿੱਚ। ਉਹ ਪਹਾੜ ਉਤਰ ਕੇ ਨਗਰ ਦੇ ਵਿੱਚ ਪਹੁੰਚੇ। ਉਹਨਾਂ ਨੂੰ ਸ਼ਾਮਾਂ ਪੈ ਗਈਆਂ। ਇੱਕ ਪੁਜਾਰੀ ਦੇ ਘਰ ਗਏ। ਉੱਥੇ ਜਾ ਕੇ ਦਰਵਾਜ਼ਾ ਖੜਕਾਇਆ। ਕੋਈ 25-26 ਸਾਲ ਦਾ ਨੌਜਵਾਨ ਉਹ ਪੁਜਾਰੀ ਸੀ। ਉਹਨੇ ਦਰਵਾਜ਼ਾ ਖੋਲ੍ਹਿਆ, ਪੁੱਛਿਆ, ਤੁਸੀਂ ਕੌਣ ਹੋ? ਚਾਰੇ ਜਾਣੇ ਕਹਿਣ ਲੱਗੇ, ਅਸੀਂ ਰਾਹੀ ਹਾਂ, ਅਸੀਂ ਥੋੜਾ ਸਫ਼ਰ ਕਰ ਰਹੇ ਸੀ ਤੇ ਲੇਟ ਹੋ ਗਏ ਹਾਂ, ਸ਼ਾਮਾਂ ਪੈ ਗਈਆਂ ਨੇ, ਸਾਡੇ ਭੋਜਨ ਦਾ ਕਿਰਪਾ ਕਰਕੇ ਪ੍ਰਬੰਧ ਕਰ ਦਿਓ, ਤੁਹਾਡੀ ਬੜੀ ਮਿਹਰਬਾਨੀ ਹੋਵੇਗੀ। ਇਹ ਨੌਜਵਾਨ ਪੁਜਾਰੀ ਚੰਗੇ ਸੁਭਾਅ ਦਾ ਸੀ, ਬਹੁਤਾ ਲਾਲਚੀ ਨਹੀਂ ਸੀ, ਸੇਵਾ ਸਿਮਰਨ ਵਾਲਾ ਸੀ। ਪੁਜਾਰੀ ਨੇ ਇਹਨਾਂ ਨੂੰ ਅੰਦਰ ਸੱਦ ਲਿਆ। ਸਾਧੂ ਨੇ ਆਪਣਾ ਕਮੰਡਲ ਪੁਜਾਰੀ ਨੂੰ ਦੇ ਦਿੱਤਾ। ਉਹਨਾਂ ਨੇ ਕਿਹਾ, ਜੋ ਤੁਸੀਂ ਖਾਣ ਵਾਸਤੇ ਲਿਆਓਗੇ ਇਹਦੇ ਵਿੱਚ ਪਾ ਦਿਓ। ਇਹ ਵੀ ਪੁੱਛਿਆ ਕਿ ਤੁਸੀਂ ਕੀ ਕੰਮ ਕਰਦੇ ਹੋ? ਪੁੱਛਣ ਤੇ ਫਿਰ ਉਹ ਨੌਜਵਾਨ ਕਹਿੰਦਾ, ਮੈਂ ਰਾਜੇ ਦੇ ਦਰਬਾਰ ਵਿੱਚ ਪੁਜਾਰੀ ਦੀ ਸੇਵਾ ਕਰਦਾ ਹਾਂ, ਰਾਜੇ ਦੀ ਪੁੱਤਰੀ ਨੂੰ ਮੈਂ ਕਥਾ ਸੁਣਾਉਂਦਾ ਹਾਂ। ਫਿਰ ਮਹਰਸ਼ੀ ਕਹਿਣ ਲੱਗੇ ਕਿ ਬਹੁਤ ਚੰਗੀ ਗੱਲ ਹੈ, ਤੂੰ ਕਥਾ ਸੁਣਾਉਂਦਾ ਹੈ, ਪਰ ਉਹ ਰਾਜੇ ਦੀ ਪੁੱਤਰੀ ਜੋ ਰਾਜਕੁਮਾਰੀ ਹੈ ਉਹ ਕਥਾ ਸੁਣਦੀ ਹੈ, ਉਹਦੀ ਕੋਈ ਮਨੋਕਾਮਨਾ ਵੀ ਤਾਂ ਹੋਏਗੀ। ਉਹ ਕਥਾ ਕਿਉਂ ਸੁਣਦੀ ਹੈ? ਕੋਈ ਕਾਰਨ ਵੀ ਤਾਂ ਹੋਏਗਾ। ਬਿਨਾਂ ਕਾਰਨ ਤੋਂ ਕੁਝ ਨਹੀਂ ਹੁੰਦਾ। ਕੱਲ ਨੂੰ ਜਦੋਂ ਤੁਸੀਂ ਜਾਓਗੇ ਉਸ ਤੋਂ ਪੁੱਛ ਕੇ ਆਇਓ ਕਿ ਉਹ ਕਥਾ ਕਿਉਂ ਸੁਣਦੀ ਹੈ।
ਅਗਲੀ ਸਵੇਰ ਹੋਈ, ਫਿਰ ਉਹ ਪੁਜਾਰੀ ਰਾਜੇ ਦੇ ਦਰਬਾਰ ਵਿੱਚ ਪਹੁੰਚਿਆ। ਅਗਲੀ ਸਵੇਰ ਹੋਈ, ਫਿਰ ਉਹ ਪੁਜਾਰੀ ਰਾਜੇ ਦੇ ਦਰਬਾਰ ਵਿੱਚ ਪਹੁੰਚਿਆ। ਰਾਜੇ ਦੇ ਦਰਬਾਰ ਵਿੱਚ ਪਹੁੰਚ ਕੇ ਰਾਜਕੁਮਾਰੀ ਨੂੰ katha ਸੁਣਾਈ। katha ਸੁਣਾਉਣ ਤੋਂ ਬਾਅਦ ਉਸਨੇ ਸਵਾਲ ਪੁੱਛਿਆ, ਤੁਸੀਂ ਇਹ katha ਕਿਉਂ ਸੁਣਦੇ ਹੋ? ਤੁਹਾਡੀ ਕੋਈ ਇੱਛਾ ਹੈ? ਫਿਰ ਉਹ ਰਾਜਕੁਮਾਰੀ ਕਹਿਣ ਲੱਗੀ, ਹਾਂਜੀ ਬਿਲਕੁਲ, ਮੈਂ ਇਹ katha ਤਾਂ ਸੁਣਦੀ ਹਾਂ ਕਿ ਮੈਂ ਸੁਣਿਆ ਸੀ ਜਦੋਂ ਆਪਾਂ ਧਾਰਮਿਕ ਕੰਮ ਕਰਦੇ ਹਾਂ, ਇਹ ਕਰਮ ਕਰਨ ਦੇ ਨਾਲ ਸਾਡੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਹੁੰਦੀਆਂ ਨੇ, ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਮੇਰਾ ਆਉਣ ਵਾਲੇ ਸਮੇਂ ਵਿੱਚ ਮੇਰੇ ਪਿਤਾ ਜੀ ਨੇ ਵਿਆਹ ਕਰਨਾ ਹੈ ਤੇ ਇਹੋ ਜਿਹੇ ਰਾਜਕੁਮਾਰ ਦੇ ਨਾਲ ਮੇਰਾ ਵਿਆਹ ਹੋਵੇ ਜਿਹੜਾ ਕਿ ਸਰੂਪ ਕਰਕੇ ਬੜਾ ਸੁੰਦਰ ਹੋਵੇ, ਜਿਸ ਦੇ ਕੋਲ ਬਹੁਤ ਸਾਰਾ ਧਨ ਦੌਲਤ ਹੋਵੇ ਤੇ ਜਦੋਂ ਉਹਦੀ ਬਰਾਤ ਆਵੇ ਲੋਕ ਉਹਨੂੰ ਖੜ ਖੜ ਕੇ ਦੇਖਣ। ਇਹੋ ਜਿਹੇ ਰਾਜਕੁਮਾਰ ਨਾਲ ਮੇਰਾ ਵਿਆਹ ਹੋ ਜਾਵੇ। ਇਹ ਭਾਵਨਾ ਰੱਖ ਕੇ ਮੈਂ ਧਾਰਮਿਕ ਕਰਮ ਕਰਦੀ ਹਾਂ ਤੇ ਇਹ katha ਸੁਣਦੀ ਹਾਂ। ਇਹ ਸਾਰੇ ਸਵਾਲਾਂ ਦੇ ਜਵਾਬ ਜਦੋਂ ਰਾਜੇ ਦੀ ਧੀ ਰਾਜਕੁਮਾਰੀ ਨੇ ਦੇ ਦਿੱਤੇ ਤਾਂ ਪੁਜਾਰੀ ਵਾਪਸ ਆ ਗਿਆ। ਘਰੇ ਆ ਕੇ ਉਹਨੇ ਚਾਰਾਂ ਸਾਧੂਆਂ ਨੂੰ ਗੱਲ ਦੱਸੀ ਕਿ ਕਿਸ ਲਈ ਰਾਜੇ ਦੀ ਧੀ ਇਹ katha ਸੁਣਦੀ ਹੈ। ਫਿਰ ਸਾਧੂ ਕਹਿਣ ਲੱਗੇ ਕਿ ਕੱਲ ਨੂੰ ਜਦੋਂ ਤੂੰ katha ਸੁਣਾਉਣ ਜਾਣਾ ਹੈ ਤਾਂ ਇੱਕ ਵਾਰ ਫਿਰ ਤੋਂ ਇਹੀ ਸਵਾਲ ਪੁੱਛੀ। ਜਦੋਂ ਉਹ ਫਿਰ ਇਹੀ ਜਵਾਬ ਦੇਵੇਗੀ ਕਿ ਮੈਂ ਇਸ ਕਰਕੇ katha ਸੁਣਦੀ ਹਾਂ, ਤਾਂ ਤੂੰ ਕਹਿ ਦੇਣਾ ਕਿ ਇਹ ਸਾਰੇ ਗੁਣ ਤਾਂ ਮੇਰੇ ਵਿੱਚ ਵੀ ਹੈਗੇ ਨੇ। ਬਸ ਇਹ ਕਹਿ ਕੇ ਤੂੰ ਵਾਪਸ ਆ ਜਾਣਾ ਹੈ, ਪਿੱਛੇ ਮੁੜ ਕੇ ਨਹੀਂ ਦੇਖਣਾ। ਪੁਜਾਰੀ ਸੁਣ ਕੇ ਡਰ ਗਿਆ ਤੇ ਕਹਿਣ ਲੱਗਾ, ਮਹਾਤਮਾ ਜੀ, ਮੈਂ ਇਹੋ ਜਿਹਾ ਕੁਝ ਨਹੀਂ ਕਰ ਸਕਦਾ। ਮੈਂ ਤਾਂ ਉੱਥੇ ਧਾਰਮਿਕ ਬਿਰਤੀ ਨਾਲ ਜਾਂਦਾ ਹਾਂ, ਧਰਮ ਵਾਲੇ ਕਰਮ ਕਰਨ ਜਾਂਦਾ ਹਾਂ। ਤੁਸੀਂ ਇਹ ਕੀ ਕਹਿ ਰਹੇ ਹੋ? ਸਾਧੂ ਕਹਿਣ ਲੱਗੇ ਕਿ ਤੈਨੂੰ ਇਹ ਕਰਨਾ ਹੀ ਪੈਣਾ ਹੈ, ਨਹੀਂ ਤਾਂ ਅਸੀਂ ਚਾਰੇ ਸਾਧੂ ਤੇਰੇ ਨਾਲੋਂ ਨਾਰਾਜ਼ ਹੋ ਜਾਵਾਂਗੇ। ਫਿਰ ਉਹ ਵਿਚਾਰਾ ਦੁਵਿਧਾ ਵਿੱਚ ਫਸ ਗਿਆ। ਅਗਲੇ ਦਿਨ ਫਿਰ ਗਿਆ ਰਾਜਕੁਮਾਰੀ ਦੇ ਕੋਲ ਤੇ ਦਿਲ ਤੇ ਪੱਥਰ ਰੱਖ ਕੇ katha ਸੁਣਾਉਣ ਤੋਂ ਬਾਅਦ ਉਹੀ ਸਵਾਲ ਕੀਤਾ ਤਾਂ ਰਾਜਕੁਮਾਰੀ ਨੇ ਉਹੀ ਜਵਾਬ ਦਿੱਤਾ ਕਿ ਮੈਂ ਐਸੇ ਰਾਜਕੁਮਾਰ ਦੀ ਭਾਲ ਵਿੱਚ ਹਾਂ ਜਿਹੜਾ ਸਭ ਤੋਂ ਸ੍ਰੇਸ਼ਟ ਹੋਵੇ। ਫਿਰ ਪੁਜਾਰੀ ਨੇ ਕਿਹਾ ਕਿ ਇਹ ਗੁਣ ਤਾਂ ਮੇਰੇ ਵਿੱਚ ਵੀ ਹੈਗੇ ਨੇ। ਇਹ ਕਹਿ ਕੇ ਉੱਥੋਂ ਵਾਪਸ ਪਰਤਦਾ ਹੈ। ਫਿਰ ਪਿੱਛੇ ਨਹੀਂ ਦੇਖਿਆ। ਉਹ ਰਾਜਕੁਮਾਰੀ ਰਾਜੇ ਦੀ ਧੀ ਗੁੱਸੇ 'ਚ ਆ ਗਈ। ਰਾਜੇ ਕੋਲ ਜਾ ਕੇ ਪੁਜਾਰੀ ਦੀ ਸ਼ਿਕਾਇਤ ਕੀਤੀ, ਦੇਖੋ ਪਿਤਾ ਜੀ, ਜੋ ਪੁਜਾਰੀ ਮੈਨੂੰ katha ਸੁਣਾਉਣ ਆਉਂਦਾ ਹੈ ਉਹਨੇ ਮੈਨੂੰ ਇਹ ਗੱਲ ਕਹੀ ਹੈ। ਰਾਜਾ ਗੁੱਸੇ 'ਚ ਆ ਗਿਆ। ਰਾਜੇ ਨੇ ਮੰਤਰੀ ਨਾਲ ਸਲਾਹ ਕੀਤੀ ਤੇ ਕਹਿੰਦਾ ਕਿ ਕੱਲ ਨੂੰ ਉਹਦਾ ਸਿਰ ਕਲਮ ਕਰ ਦੇਣਾ ਹੈ। ਇੱਕ ਮੰਤਰੀ ਬੜਾ ਸਿਆਣਾ ਸੀ, ਕਹਿਣ ਲੱਗਾ, ਅਜਿਹਾ ਨਾ ਕਰੋ ਰਾਜਨ, ਜੇ ਤੁਸੀਂ ਕਰੋਗੇ ਚਾਰੇ ਪਾਸੇ ਲੋਕ ਤੁਹਾਨੂੰ ਬੁਰਾ ਕਹਿਣਗੇ ਕਿ ਤੁਸੀਂ ਇੱਕ ਪੁਜਾਰੀ ਦੀ ਹੱਤਿਆ ਕੀਤੀ ਹੈ, ਇਹ ਪਾਪ ਤੁਹਾਡੇ ਸਿਰ ਤੇ ਲੱਗੇਗਾ। ਮੰਤਰੀ ਨੇ ਫਿਰ ਰਾਜੇ ਨੂੰ ਸਲਾਹ ਦਿੱਤੀ ਕਿ ਤੁਸੀਂ ਇੱਕ ਕੰਮ ਕਰ ਸਕਦੇ ਹੋ, ਉਸ ਪੁਜਾਰੀ ਨੂੰ ਵਿਆਹ ਲਈ ਹਾਮੀ ਭਰ ਦਿਓ, ਪਰ ਉਹਦੇ ਵਿੱਚ ਸ਼ਰਤਾਂ ਇਹੋ ਜਿਹੀਆਂ ਰੱਖ ਦਿਓ ਕਿ ਉਹ ਸ਼ਰਤਾਂ ਨੂੰ ਪੂਰੀਆਂ ਨਾ ਕਰ ਸਕੇ ਤੇ ਉਹ ਆਪਣਾ ਇਹ ਸਾਮਰਾਜ ਛੱਡ ਕੇ ਕਿਤੇ ਹੋਰ ਜਾ ਕੇ ਵਸ ਜਾਵੇ। ਜਦੋਂ ਸ਼ਰਤਾਂ ਨਾ ਪੂਰੀਆਂ ਹੋਈਆਂ ਤਾਂ ਉਹ ਆਪੇ ਹੀ ਚਲਿਆ ਜਾਏਗਾ। ਫਿਰ ਰਾਜਾ ਕਹਿਣ ਲੱਗਾ ਕਿ ਕਿਹੜੀਆਂ ਸ਼ਰਤਾਂ ਰੱਖਣੀਆਂ ਨੇ?
ਮੰਤਰੀ ਨੇ ਸਲਾਹ ਦਿੱਤੀ, ਸਭ ਤੋਂ ਪਹਿਲੀ ਸ਼ਰਤ ਇਹ ਰੱਖਣੀ ਕਿ ਸਾਡੇ ਨੇੜੇ ਦੇ ਨਗਰਾਂ ਵਿੱਚ ਜਿੰਨੇ ਵੀ ਘਰ ਨੇ, ਬਰਾਤ ਸਾਰੇ ਘਰਾਂ ਵਿੱਚ ਰੁਕਣੀ ਚਾਹੀਦੀ ਹੈ ਤੇ ਜੇ ਇੰਨੇ ਬਰਾਤੀ ਨਾ ਹੋਏ, ਲਾੜੇ ਦੇ ਨਾਲ ਨਾਲ ਬਾਕੀ ਬਰਾਤ ਦਾ ਵੀ ਸਿਰ ਕਲਮ ਕਰ ਦਿੱਤਾ ਜਾਏਗਾ। ਰਾਜਾ ਕਹਿੰਦਾ, ਤੇਰੀ ਸਲਾਹ ਮੈਨੂੰ ਚੰਗੀ ਲੱਗ ਰਹੀ ਹੈ, ਤੇ ਦੂਜੀ ਸ਼ਰਤ ਕੀ ਹੋਵੇਗੀ? ਮੰਤਰੀ ਨੇ ਕਿਹਾ, ਦੂਜੀ ਸ਼ਰਤ ਇਹ ਹੋਵੇਗੀ ਕਿ ਅਸੀਂ ਜੋ ਵੀ ਬਰਾਤ ਵਾਸਤੇ ਖਾਣਾ ਤਿਆਰ ਕਰਾਂਗੇ, ਉਹਦੇ ਵਿੱਚੋਂ ਇੱਕ ਵੀ ਦਾਣਾ ਨਹੀਂ ਬਚਣਾ ਚਾਹੀਦਾ। ਜੇ ਇੱਕ ਵੀ ਕਿਣਕਾ ਬਚ ਗਿਆ ਤਾਂ ਅਸੀਂ ਸਿਰ ਕਲਮ ਕਰ ਦੇਵਾਂਗੇ, ਲਾੜੇ ਦਾ ਵੀ ਤੇ ਬਰਾਤੀਆਂ ਦਾ ਵੀ। ਅਜਿਹੀਆਂ ਸ਼ਰਤਾਂ ਦੇ ਨਾਲ ਭਰਿਆ ਹੋਇਆ ਇੱਕ ਪੱਤਰ ਲਿਖ ਕੇ ਰਾਜੇ ਨੇ ਇੱਕ ਦੂਤ ਦੁਆਰਾ ਉਸ ਪੁਜਾਰੀ ਦੇ ਘਰ ਭੇਜਿਆ। ਦੂਤ ਉਹ ਚਿੱਠੀ ਲੈ ਕੇ ਜਦੋਂ ਆਇਆ, ਸਾਧੂ ਵੀ ਉਸ ਪੁਜਾਰੀ ਦੇ ਘਰ ਵਿੱਚ ਬੈਠੇ ਸੀ ਤਾਂ ਉਹਦਾ ਸਵਾਗਤ ਕੀਤਾ ਗਿਆ। ਸਾਰਿਆਂ ਨੇ ਪੱਤਰ ਪੜ੍ਹਿਆ ਤੇ ਦੇਖਿਆ ਕਿ ਕੀ ਕੀ ਸ਼ਰਤਾਂ ਨੇ। ਸਾਧੂ ਨੇ ਆਏ ਹੋਏ ਦੂਤ ਨੂੰ ਸਵਾਹ ਦਿੱਤੀ ਤੇ ਉਸ ਦਾ ਸਨਮਾਨ ਕੀਤਾ, ਉਹਨੂੰ ਜਲ ਪਾਣੀ ਛਕਾਇਆ। ਉਹ ਦੂਤ ਬੜਾ ਖੁਸ਼ ਹੋਇਆ, ਸੋਚਣ ਲੱਗਾ, ਇਸ ਸਾਧੂ ਨੇ ਮੈਨੂੰ ਸਵਾਹ ਕਿਉਂ ਦਿੱਤੀ? ਪਰ ਉਹਨੇ ਸੋਚਿਆ, ਚਲੋ ਇਹ ਸਾਧੂ ਨੇ, ਇਹਦੇ ਵਿੱਚ ਕੋਈ ਰਮਜ ਹੋਵੇਗੀ, ਮਨਾ ਵੀ ਨਹੀਂ ਕਰ ਸਕਦਾ ਸੀ। ਉਹ ਸਵਾਹ ਲੈ ਕੇ ਬਾਹਰ ਆ ਗਿਆ। ਜਦੋਂ ਬਾਹਰ ਆਇਆ, ਜਦੋਂ ਦੇਖਿਆ ਸਵਾਹ ਦੀ ਪੁੜੀ ਨੂੰ ਖੋਲ੍ਹ ਕੇ ਤਾਂ ਉਹਦੇ ਵਿੱਚ ਹੀਰੇ ਤੇ ਮੋਤੀ ਪਏ ਸੀ। ਫਿਰ ਬੜਾ ਹੈਰਾਨ ਹੋ ਗਿਆ। ਰਾਜੇ ਨੂੰ ਆ ਕੇ ਗੱਲ ਦੱਸੀ ਕਿ ਉਹਨਾਂ ਨੇ ਤੁਹਾਡੀ ਸ਼ਰਤ ਨੂੰ ਸਵੀਕਾਰ ਕਰ ਲਿਆ ਹੈ, ਹੁਣ ਉਹ ਬਰਾਤ ਲੈ ਕੇ ਆ ਰਹੇ ਨੇ। ਰਾਜਾ ਵੀ ਸੋਚੀਂ ਪੈ ਗਿਆ ਕਿ ਕਿਤੇ ਇਹ ਕਿਸੇ ਵਿਰੋਧੀ ਰਾਜੇ ਦੀ ਚਾਲ ਤਾਂ ਨਹੀਂ, ਬੰਦਾ ਕਿਵੇਂ ਸਵੀਕਾਰ ਕਰ ਲਵੇਗਾ ਇਹੋ ਜਿਹੀਆਂ ਸ਼ਰਤਾਂ ਨੂੰ। ਫਿਰ ਉਹਨਾਂ ਨੇ ਸਾਰੀ ਤਿਆਰੀਆਂ ਕਰ ਲਈਆਂ, ਖਾਣ ਪੀਣ ਦੀਆਂ, ਬਰਾਤ ਦੇ ਰੁਕਣ ਦੀਆਂ, ਘਰਾਂ ਘਰਾਂ 'ਚ ਪ੍ਰਬੰਧ ਕਰਨਾ ਸ਼ੁਰੂ ਕਰ ਦਿੱਤਾ। ਰਾਜਾ ਆਪਣੇ ਪ੍ਰਬੰਧ ਵਿੱਚ ਰੁੱਝ ਗਿਆ ਤੇ ਉਧਰ ਪੁਜਾਰੀ ਨੂੰ ਫਿਕਰ ਪੈ ਗਈ ਕਿ ਮੈਨੂੰ ਲੱਗਦਾ ਕਿ ਜਲਦੀ ਮੈਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ, ਇੰਨੀਆਂ ਸ਼ਰਤਾਂ ਕਿੱਥੇ ਪੂਰੀਆਂ ਹੋਣਗੀਆਂ। ਜਿਹਦੇ ਕੋਲ ਵੀ ਉਹ ਜਾਂਦਾ ਸੀ ਕਿ ਮੇਰੀ ਬਰਾਤ ਵਿੱਚ ਚੱਲੋ, ਕੋਈ ਵੀ ਹਾਮੀ ਨਹੀਂ ਸੀ ਭਰਦਾ, ਕਿਉਂਕਿ ਸਾਰਿਆਂ ਨੂੰ ਇਹ ਗੱਲ ਪਤਾ ਲੱਗ ਚੁੱਕੀ ਸੀ ਕਿ ਪੁਜਾਰੀ ਨੇ ਇਹ ਨੀਤੀ ਅਪਣਾਈ ਹੈ, ਹੁਣ ਇਹ ਮਰ ਕੇ ਹੀ ਰਹੇਗਾ। ਫਿਰ ਜਦੋਂ ਉਹ ਉਲਝਣ 'ਚ ਪੈ ਗਿਆ ਤਾਂ ਸਾਧੂਆਂ ਨੂੰ ਕਿਹਾ ਕਿ ਤੁਸੀਂ ਕਰੋ ਕੋਈ ਹੱਲ, ਮੇਰੇ ਤੋਂ ਇਹ ਸਮੱਸਿਆ ਹੱਲ ਨਹੀਂ ਹੋਣੀ। ਜੋ ਸੰਤ ਮਹਾਂਪੁਰਖ ਸੀ ਉਹਨਾਂ ਨੇ ਆਖਿਆ, ਤੂੰ ਘਬਰਾ ਨਾ, ਅਸੀਂ ਆਪੇ ਬੰਦਿਆਂ ਦਾ ਤੇ ਬਰਾਤ ਦਾ ਪ੍ਰਬੰਧ ਕਰਾਂਗੇ। ਉਹ ਕਰਾਮਾਤ ਵਾਲੇ ਸੀ, ਉਹਨਾਂ ਨੇ ਆਪ ਹੀ ਬਰਾਤ ਦਾ ਪ੍ਰਬੰਧ ਕਰ ਲਿਆ। ਇਹੋ ਜਿਹੇ ਬੰਦੇ ਲਿਆਂਦੇ ਗਏ ਜਿਨ੍ਹਾਂ ਦੇ ਚਿਹਰੇ ਤੇ ਬੜਾ ਨੂਰ ਸੀ। ਘੋੜੇ, ਰੱਥ, ਹਾਥੀ ਸਾਰੇ ਬਰਾਤੀ ਤਿਆਰ ਹੋ ਗਏ। ਇਹੋ ਜਿਹੀ ਬਰਾਤ ਤਿਆਰ ਹੋ ਗਈ ਜਿਹਨੂੰ ਲੋਕ ਖੜ ਖੜ ਕੇ ਦੇਖ ਰਹੇ ਸੀ। ਉਹ ਚਾਰੇ ਜਾਣੇ ਕਿਸਮਤ ਤੇ ਮਾਇਆ ਤੇ ਉਹ ਦੋ ਸਾਧੂ ਵੀ, ਉਹ ਚਾਰੇ ਜਾਣੇ ਬਰਾਤੀ ਬਣ ਕੇ ਬਰਾਤ ਵਿੱਚ ਸ਼ਾਮਲ ਹੋਏ। ਜਦੋਂ ਹਵਾ ਦੇ ਵਿੱਚ ਹੱਥ ਮਾਰਦੇ ਸੀ, ਪੈਸਿਆਂ ਦੀ ਵਰਖਾ ਹੁੰਦੀ ਸੀ, ਤਾਂ ਸਾਰੇ ਲੋਕ ਕਹਿਣ, ਇਸ ਪੁਜਾਰੀ ਦੀ ਤਾਂ ਕਿਸਮਤ ਹੀ ਬੜੀ ਚੰਗੀ ਨਿਕਲੀ, ਇਹਦੇ ਤਾਂ ਭਾਗ ਹੀ ਜਾਗ ਪਏ। ਸਾਰਿਆਂ ਨੇ ਉਦੋਂ ਕੋਈ ਪੈਸੇ ਦੀ ਗੱਲ ਨਹੀਂ ਕੀਤੀ, ਕਿਸਮਤ ਦੀ ਗੱਲ ਕੀਤੀ। ਚਾਰਾਂ ਸਾਧੂਆਂ ਨੂੰ ਯਕੀਨ ਹੋ ਗਿਆ ਕਿ ਲੋਕ ਪੈਸੇ ਦੀ ਗੱਲ ਨਹੀਂ ਕਰਦੇ, ਮਿਹਨਤ ਦੀ ਗੱਲ ਨਹੀਂ ਕਰਦੇ, ਸਗੋਂ ਕਿਸਮਤ ਦੀ ਗੱਲ, ਮੱਥੇ ਦੇ ਲੇਖਾਂ ਦੀ ਗੱਲ, ਭਾਗਾਂ ਦੀ ਗੱਲ ਵੱਧ ਕਰਦੇ ਨੇ।
ਇਹ ਗੱਲ ਉਹਨਾਂ ਨੂੰ ਯਕੀਨ ਹੋ ਗਈ ਕਿ ਕਿਸਮਤ ਨੂੰ ਲੋਕ ਜ਼ਿਆਦਾ ਮੰਨਦੇ ਹਨ, ਕਿਉਂਕਿ ਬਹੁਤ ਲੋਕ ਉੱਥੇ ਖੜ੍ਹ ਕੇ ਕਹਿ ਰਹੇ ਸੀ ਕਿ ਦੇਖੋ ਪੁਜਾਰੀ ਦੀ ਕਿਸਮਤ। ਕੋਈ ਇਹ ਨਹੀਂ ਸੀ ਕਹਿ ਰਿਹਾ ਕਿ ਦੇਖੋ ਪੁਜਾਰੀ ਦੀ ਮਾਇਆ। ਇਸ ਕਰਕੇ ਲੋਕ ਕਿਸਮਤ ਨੂੰ ਵੱਡਾ ਮੰਨ ਰਹੇ ਸੀ ਮਾਇਆ ਨਾਲੋਂ। ਬਰਾਤ ਇੰਨੀ ਜ਼ਿਆਦਾ ਸੀ, ਰਾਜੇ ਨੇ ਜਿੰਨੇ ਘਰਾਂ 'ਚ ਪ੍ਰਬੰਧ ਕੀਤਾ ਸੀ ਫਿਰ ਵੀ ਬਰਾਤ ਵੱਧ ਰਹੀ ਸੀ, ਘਰ ਘੱਟ ਪੈ ਰਹੇ ਸੀ। ਰਾਜਾ ਬੜਾ ਹੈਰਾਨ ਹੋਇਆ। ਇਹੋ ਜਿਹੇ ਤੇਜ ਵਾਲੇ, ਮੱਥੇ ਤੇ ਚਮਕ ਵਾਲੇ ਲੋਕ ਬਰਾਤ ਵਿੱਚ ਆਏ ਹੋਏ ਸੀ। ਤੇ ਉਹਨਾਂ ਨੇ ਇਹ ਵੀ ਦੇਖਿਆ ਕਿ ਜਿਹੜਾ ਪੁਜਾਰੀ ਦਾ ਰਥ ਸੀ ਬਹੁਤ ਸੁੰਦਰ ਸੀ, ਹੀਰਿਆਂ ਦੇ ਨਾਲ ਜੜਿਆ ਹੋਇਆ। ਰਾਜਾ ਤਾਂ ਵੇਂਹਦਾ ਹੀ ਰਹਿ ਗਿਆ ਕਿ ਕਮਾਲ ਹੋ ਗਈ। ਫਿਰ ਜਿਹੜੀ ਦੂਜੀ ਸ਼ਰਤ ਪੂਰੀ ਕਰਨੀ ਸੀ ਕਿ ਜੋ ਕੁਝ ਬਣੇਗਾ ਉਹ ਖਾਣਾ ਪੈਣਾ। ਉਸ ਸੰਤ ਨੇ ਬਰਾਤ ਦੇ ਨਾਲ ਦੋ ਬੱਚੇ ਭੇਜੇ, ਆਖਿਆ ਇਹਨਾਂ ਨੂੰ ਬਹੁਤ ਭੁੱਖ ਲੱਗੀ ਹੈ। ਉਸ ਵਕਤ ਜੋ ਕੁਝ ਬਣਾਇਆ ਗਿਆ ਸੀ ਰਾਜੇ ਦੁਆਰਾ ਸ਼ਾਹੀ ਤੇ ਕੇ ਚਾੜ੍ਹੇ ਗਏ ਸੀ, ਉਹ ਸਾਰਾ ਕੁਝ ਦੋ ਬੱਚੇ ਹੀ ਖਾ ਗਏ। ਉਹਨਾਂ ਨੇ ਤਾਂ ਬਰਾਤੀਆਂ ਵਾਸਤੇ ਕੁਝ ਵੀ ਨਹੀਂ ਛੱਡਿਆ। ਰਾਜੇ ਨੂੰ ਫਿਰ ਆਪਣੀ ਗਲਤੀ ਦਾ ਅਹਿਸਾਸ ਹੋਇਆ ਕਿ ਇਹਨਾਂ ਨਾਲ ਤਾਂ ਕੋਈ ਪਹੁੰਚੇ ਹੋਏ ਸੰਤ ਨੇ, ਇਹਨਾਂ ਦੇ ਨਾਲ ਤਾਂ ਕੋਈ ਤਪਸਵੀ ਸਾਧੂ ਨੇ ਜੋ ਕਲਾ ਵਰਤਾ ਰਹੇ ਨੇ। ਰਾਜੇ ਨੇ ਸੋਚਿਆ ਮੈਥੋਂ ਗਲਤੀ ਹੋ ਗਈ ਸ਼ਰਤਾਂ ਰੱਖ ਕੇ। ਫਿਰ ਉਹ ਦੋਵੇਂ ਜਵਾਕਾਂ ਨੂੰ ਲੈ ਕੇ ਉਸ ਸੰਤ ਦੇ ਪਾਸ ਆਇਆ ਤੇ ਮਾਫੀ ਮੰਗੀ ਤੇ ਪੁਜਾਰੀ ਤੋਂ ਵੀ ਮਾਫੀ ਮੰਗੀ ਤੇ ਆਪਣੀ ਰਾਜਕੁਮਾਰੀ ਦਾ ਵਿਆਹ ਬੜੇ ਮਾਣ ਸਨਮਾਨ ਇੱਜ਼ਤ ਦੇ ਨਾਲ ਉਸ ਪੁਜਾਰੀ ਨਾਲ ਕਰ ਦਿੱਤਾ। ਇਹ ਕਹਾਣੀ ਭਾਵੇਂ ਕਾਲਪਨਿਕ ਹੈ, ਹੋ ਸਕਦਾ ਇਦਾਂ ਦੀ ਕੋਈ ਕਹਾਣੀ ਹੋਈ ਨਾ ਹੋਵੇ, ਪਰ ਇਹ ਲੇਖਕ ਵੱਲੋਂ ਸਾਨੂੰ ਸਮਝਾਉਣ ਦਾ ਤਰੀਕਾ ਹੈ ਤੇ ਬੰਦੇ ਨੂੰ ਇਕੱਲੀ ਕਿਸਮਤ ਨੂੰ ਸਭ ਕੁਝ ਨਹੀਂ ਸਮਝਣਾ ਚਾਹੀਦਾ, ਸਗੋਂ ਸਾਨੂੰ ਆਪਣੀ ਜ਼ਿੰਦਗੀ ਵਿੱਚ ਮਿਹਨਤ ਵੀ ਕਰਨੀ ਚਾਹੀਦੀ ਹੈ। ਮਿਹਨਤ ਦੇ ਨਾਲ ਬੜਾ ਕੁਝ ਬੰਦੇ ਨੂੰ ਪ੍ਰਾਪਤ ਹੋ ਜਾਂਦਾ ਹੈ। ਕਿਸਮਤ ਹੁੰਦੀ ਹੈ, ਮੱਥੇ ਦੇ ਲੇਖ ਹੁੰਦੇ ਨੇ, ਪਰ ਮਿਹਨਤ ਬੰਦੇ ਨੂੰ ਕਰਨੀ ਛੱਡਣੀ ਨਹੀਂ ਚਾਹੀਦੀ। ਜੇ ਤੁਹਾਡੇ ਕੋਲ ਬਹੁਤ ਪੈਸਾ ਹੈ ਪਰ ਕਿਸਮਤ ਤੁਹਾਡਾ ਸਾਥ ਨਹੀਂ ਦੇ ਰਹੀ, ਤਾਂ ਪੈਸਾ ਤੁਹਾਡਾ ਮਿੱਟੀ ਹੈ। ਕਿਸੇ ਨਾ ਕਿਸੇ ਇਹੋ ਜਿਹੇ ਕੰਮਾਂ ਤੇ ਉਹ ਲੱਗ ਜਾਵੇਗਾ ਕਿ ਉਹ ਪੈਸਾ ਕਿਸੇ ਕੰਮ ਨਹੀਂ ਆਵੇਗਾ। ਹਾਂ, ਜੇ ਤੁਹਾਡੀ ਕਿਸਮਤ ਤੇਜ਼ ਹੈ, ਜੇ ਤੁਹਾਡੇ ਕੋਲ ਸਭ ਕੁਝ ਹੈ, ਤਾਂ ਤੁਸੀਂ ਰੱਬ ਦਾ ਦਿੱਤਾ ਸ਼ੁਕਰ ਵੀ ਨਹੀਂ ਕਰ ਰਹੇ, ਫਿਰ ਵੀ ਮਾੜੀ ਗੱਲ ਹੈ। ਹੁਣ ਭਗਤਾਂ ਕੋਲ, ਰੱਬ ਦੇ ਪਿਆਰਿਆਂ ਦੇ ਕੋਲ ਕੁਝ ਨਹੀਂ ਹੁੰਦਾ, ਬਹੁਤੀ ਮਾਇਆ ਵੀ ਨਹੀਂ ਹੁੰਦੀ। ਆਪਾਂ ਜਦੋਂ ਭਗਤਾਂ ਦਾ ਜੀਵਨ ਪੜ੍ਹਦੇ ਹਾਂ, ਉਹ ਖੁਸ਼ ਰਹਿੰਦੇ ਨੇ, ਕਿਵੇਂ ਉਹ ਸਬਰ ਤੇ ਸ਼ੁਕਰ ਵਿੱਚ ਰਹਿੰਦੇ ਨੇ। ਇਸ ਕਰਕੇ ਉਸ ਬੰਦੇ ਦੀ ਕਿਸਮਤ ਜਿਹੜਾ ਉਹ ਰੱਬੀ ਨਾਮ ਜਪਦਾ, ਉਹਦੀ ਚੰਗੀ ਹੀ ਹੈ, ਭਾਵੇਂ ਉਹਦੇ ਕੋਲ ਪੈਸਾ ਹੈ ਭਾਵੇਂ ਨਹੀਂ ਹੈ। ਕਈ ਵਾਰ ਅਸੀਂ ਕਿਸਮਤ ਨੂੰ ਤੋਲਣ ਲੱਗ ਜਾਂਦੇ ਹਾਂ ਮਾਇਆ ਦੇ ਨਾਲ, ਇੱਦਾਂ ਨਹੀਂ ਹੁੰਦਾ। ਇਸ ਕਰਕੇ ਸੰਤੁਸ਼ਟੀ ਦੇ ਨਾਲ, ਸਬਰ ਦੇ ਨਾਲ ਜਿਹੜੇ ਬੰਦੇ ਬੰਦਗੀ ਕੱਟਦੇ ਆ, ਉਹਨਾਂ ਦੀ ਕਿਸਮਤ ਮਾਇਆ ਧਾਰੀ ਨਾਲੋਂ ਚੰਗੀ ਹੁੰਦੀ ਹੈ। ਗੁਰੂ ਅਮਰਦਾਸ ਜੀ ਬਚਨ ਕਰਦੇ ਨੇ ਕਿ ਜਿਹੜਾ ਕੁਝ ਮੱਥੇ ਤੇ ਲਿਖਿਆ ਹੁੰਦਾ ਰੱਬ ਨੇ, ਉਹਨੂੰ ਕੋਈ ਮਿਟਾ ਨਹੀਂ ਸਕਦਾ। ਜੋ ਕੁਝ ਲਿਖਿਆ ਉਹੀ ਹੁੰਦਾ ਹੈ, ਪਰ ਇਸ ਗੱਲ ਨੂੰ ਉਹੀ ਸਮਝਦਾ ਹੈ ਜਿਹਦੇ ਉੱਪਰ ਰੱਬ ਦੀ ਮਿਹਰ ਹੁੰਦੀ ਹੈ। ਮੱਥੇ ਦੇ ਲੇਖ ਕੋਈ ਨਹੀਂ ਮਿਟਾ ਸਕਦਾ। ਇਸ ਕਰਕੇ ਆਪਣੇ ਗੁਰੂ ਅੱਗੇ ਅਰਦਾਸ ਕਰੋ, ਉਹ ਸਮਰੱਥ ਪੂਰਾ ਗੁਰੂ ਸਭ ਕੁਝ ਕਰ ਸਕਦਾ ਹੈ।
ਇਹ ਕਹਾਣੀਆਂ ਸਿਰਫ ਸਮਝਾਉਣ ਮਾਤਰ ਇਹ ਲੋਕਾਂ ਦੁਆਰਾ ਬਣਾਈਆਂ ਹੁੰਦੀਆਂ ਨੇ, ਪਰ ਇਹਦੇ ਵਿੱਚ ਸੱਚ ਛਿਪਿਆ ਹੁੰਦਾ ਹੈ। ਇਸ ਕਰਕੇ ਝੂਠੀਆਂ ਕਹਾਣੀਆਂ ਵੀ ਸੱਚੀਆਂ ਹੁੰਦੀਆਂ ਨੇ, ਕਿਉਂਕਿ ਖਬਰ ਸੱਚ ਦੀਆਂ ਦਿੰਦੀਆਂ ਨੇ। ਇਹ ਭਾਵੇਂ ਕਾਲਪਨਿਕ ਕਹਾਣੀ ਸੀ, ਪਰ ਇਸ ਵਿੱਚ ਇਹ ਸਿੱਖਿਆ ਮਿਲਦੀ ਹੈ ਕਿ ਕੱਲਾ ਕਿਸਮਤ ਨੂੰ ਸਭ ਕੁਝ ਸਮਝ ਕੇ ਬਹਿ ਜਾਣਾ ਕਿ ਮੇਰੀ ਕਿਸਮਤ ਮਾੜੀ ਹੈ ਜਾਂ ਮੇਰੇ ਭਾਗ ਮਾੜੇ ਆ, ਨਹੀਂ, ਮਿਹਨਤ ਕਰੋ, ਜ਼ਿੰਦਗੀ 'ਚ ਅੱਗੇ ਵਧੋ, ਆਪਣੇ ਗੁਰੂ ਅੱਗੇ ਅਰਦਾਸ ਕਰੋ। ਭੁੱਲ ਚੁੱਕ ਦੀ ਮਾਫੀ। ਫਿਰ ਮਿਲਾਂਗੇ ਇੱਕ ਹੋਰ ਖੂਬਸੂਰਤ ਵੀਡੀਓ ਵਿੱਚ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।